रुकिए एक मिनट।
ਉਹ ਪਿੱਛੇ
हॉस्पिटल के अंदर आके कुछ नहीं कर। एक मिनट रुकिए।
ਥੋੜਾ ਸਾਈਡ ਤੇ।
आप एक मिनट, एक मिनट रुक जाइए।
ਦਵਾਈਆਂ ਤੱਕ ਤੁਸੀਂ ਬੰਦ ਕਰਾਤੀਆਂ, ਦੱਸੋ ਹੋਰ ਕੀ ਕੰਮ ਕਰਦੇ ਕੋਈ? ਐਂਟੀ ਗੁੰਡਾਗਰਦੀ ਭਾਜੀ, ਇੰਨੀ ਗੁੰਡਾਗਰਦੀ ਰੱਖੀ
एक मिनट रुकिए यार। हॉस्पिटल के अंदर बाकी मरीज हैं, आप इतना ज्यादा हंगामा लेके बाकी आप आप यहाँ पे आके हल्ला मत करिए।
ਜੀ, ਮਹਾਰਾਜ, ਇੱਕ ਮਿੰਟ।
आप
ਬਾਕੀ ਬੰਦੇ ਨੂੰ ਸਾਈਡ।
ਡਾਕਟਰ ਸਾਹਿਬ, ਦੋ ਦੋ ਬੰਦਿਆਂ ਨੂੰ ਭੇਜ ਦਿਓ, ਦੋ ਦੋ ਬੰਦਿਆਂ ਨੂੰ ਭੇਜ ਦਿਓ, ਦੋ ਦੋ ਬੰਦਿਆਂ ਨੂੰ ਭੇਜੋ, ਭੇਜੋ।
बाकी पेशेंट भी है, वो भी।
ਤੁਸੀਂ ਮਾੜਾ ਜਿਹਾ ਸਾਈਡ ਤੇ ਕਰਾਓ। ਆਪਾਂ ਹਸਪਤਾਲ ਵਾਲਿਆਂ ਨੂੰ ਕੰਮ।
ਅਸੀਂ ਤੁਹਾਡੇ ਨਾਲ ਆ।
ਚਲੋ ਸਿਆਣੇ।
ਜੇਲ੍ਹਾਂ ਇੰਨਾ ਜ਼ੁਲਮ ਤਾਂ ਮਾੜਾ ਯਾਰ। ਨਹੀਂ ਨਹੀਂ ਭਾਈ, ਐ ਨਾ ਕਰੋ।
ਤੁਸੀਂ ਭੱਗ ਜਾਓ।
ਬਾਕੀ ਤਾਂ ਪਿੱਛੇ ਹੀ ਖੜੇ ਨੇ।
ਲੀਡਰ ਹੀ।
ਮਿਲਾ ਕੇ ਦੇ ਦਿਓ।
ਓਏ ਛੋਟੇ ਵੀਰ, ਮੇਰੇ ਨਾਲ ਗੱਲ ਕਰ। ਕਹਿ ਤਾਂ ਵੀ
ਦੋ ਜਣੇ ਭੇਜ ਦੋ, ਮਿਲਾ ਰਹੇ ਆ, ਸਾਰੇ ਮਿਲ ਲੈਣਗੇ। ਤੁਸੀਂ ਦੋ ਦੋ ਕਰਕੇ ਸਾਰੇ ਮਿਲ
ਉਹ ਭੇਜਾ ਲੱਗੇ।
ਸਾਰੇ ਮਿਲੋ, ਸਾਡੇ ਕੋਈ
बट
ਅਸੀਂ ਤਾਂ ਥੱਲੇ ਹੀ ਆਉਣੇ।
ਪਹਿਲੇ ਵੀ ਦੋ ਬੰਦੇ ਤੁਸੀਂ ਥੋੜੇ।
ਆ ਜਾਓ ਯਾਰ ਭਾਈ।
ਤੁਸੀਂ ਚਲੇ ਗਏ, ਬਾਕੀ ਸਾਈਡ
ਦੋ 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 ਮਿਲ ਲੈਣਗੇ।
ਓ ਯਾਰ,
ਉਹ ਮਾੜਾ ਜਿਹਾ ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਥੱਲੇ ਆਈ ਜਾਓ, ਦੋ ਦੋ ਕਰਕੇ। ਆ ਜਾਓ, ਆ ਜਾਓ।
ਦੋ ਬਾਕੀ ਦੇ ਪਿੱਛੇ ਕਰਾ ਦਿਓ।
ਹੋ ਗਏ ਯਾਰ, ਪਿੱਛੇ ਕਰਾਓ।
ਨਹੀਂ ਜਾਊਗਾ
ਨਹੀਂ ਜਾਊਗਾ ਜੀ।
ਪਿੱਛੇ ਦਾ ਕਰ ਲਓ ਪ੍ਰਧਾਨ ਜੀ।
ਚੱਲ ਯਾਰ, ਥੋੜਾ ਜਿਹਾ ਪਿੱਛੇ।
सिर्फ आप यहाँ पे 15-16 और मरीज हैं।
ਇੱਕ ਮਿੰਟ ਜਰਾ।
आप एक मरीज
ਸੁਣੋ ਗੱਲ, ਉਹ ਮੇਰੀ ਬੇਨਤੀ ਸੁਣੋ, ਆਪ ਰੌਲਾ ਘਟਾਓ,
मेरी बात, हाँ, ਰਸ਼ ਘਟਾਓ ਯਾਰ। ਬਾਕੀ ਪੇਸ਼ੈਂਟ ਵੀ ਹੈ, ਤੁਸੀਂ ਆਪਦੇ ਮਰੀਜ਼ ਨੂੰ ਬਾਕੀ।
ਬਾਕੀ ਦਾ ਪਿੱਛੇ ਕਰ ਦੋ। ਦੋ ਬੰਦੇ ਦਾ ਯਾਰ ਪਹਿਲਾਂ, ਹੁਣ 50 ਬੰਦੇ ਥੋੜੀ ਦੋ ਬੰਦੇ। ਅਸੀਂ ਮੈਡਮ ਨੂੰ ਮਨਾ ਹੀ ਨਹੀਂ ਕੀਤਾ ਕੋਈ।
ਨਹੀਂ ਮਨਾ ਕਿਉਂ ਨਹੀਂ ਕੀਤਾ? ਤੁਸੀਂ ਜਾਣ ਨਹੀਂ ਦਿੱਤੇ ਤਾਂ ਹੁਣ ਤੁਸੀਂ ਕਰ ਰਹੇ ਹੋ। ਕਮਾਲ ਦੀ ਗੱਲ ਹੈ ਭਾਈ, ਕਿੱਧਰ ਜਾਣ ਦਿੱਤੇ ਨੇ? ਕਿੰਨੇ ਦਿਨ ਹੋ ਗਏ ਤੁਸੀਂ ਬਾਹਰ ਕਿਹੜੀ ਹੈ ਬੀਬੀ? ਕਮਾਲ ਦੀ ਗੱਲ ਕਰ, ਅਸੀਂ ਕਹਿ ਰਹੇ ਹਾਂ ਦੋ ਜਣੇ ਜਾਣਗੇ। ਤੁਹਾਡਾ ਸਟਾਫ ਖੜਾ ਹੈ, ਤੁਹਾਡਾ ਸਾਰੇ ਪੁਲਿਸ ਖੜੀ ਹੈ, ਅਸੀਂ ਹੁਣ ਗੱਡੀ ਚ
ਬਾਹਰ ਨਿਕਲੋ ਯਾਰ।
ਸਾਰੀ ਪੁਲਿਸ ਖੜੀ ਹੈ, ਅਸੀਂ ਇੱਕ ਬੰਦੀ ਚ ਗੁੰਡਾਗਰਦੀ ਕਰ ਰਹੀ ਹੈ। ਕਿੰਨੇ ਦਿਨ ਹੋ ਗਏ, ਕਿੰਨੇ ਦਿਨ ਹੋ ਗਏ ਬੀਬੀ ਨੂੰ ਨਾ ਦਵਾਈ ਦੇਣ ਦਿੱਤੇ ਨਾ ਕੁਛ। ਮਾਰਦੀ ਹੈ ਬੀਬੀ, ਕੌਣ ਜ਼ਿੰਮੇਵਾਰ ਹੈ? ਬੀਬੀ ਹੁਣ ਬਿਆਨ ਦੇ ਰਹੀ ਹੈ ਵੀ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਅੰਦਰ ਪੁੱਛੋ ਤਾਂ ਸਹੀ, ਹਰਮੀਤ ਪਠਾਨਮਾਜਰੇ ਦੀ ਘਰ ਵਾਲੀ ਕਹਿੰਦੀ ਵੀ ਪੰਜਾਬ ਪੁਲਿਸ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ।
ਇੰਨੀ ਗੁੰਡਾਗਰਦੀ ਨਹੀਂ ਦੇਖੀ ਭਾਜੀ, ਇੰਨੀ ਗੁੰਡਾਗਰਦੀ ਇਹਨਾਂ ਨੇ ਕਰੀ।
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਅਸੀਂ ਤਾਂ ਪਤਾ ਲੈਣ ਵਾਸਤੇ ਆਏ ਆ ਮਰੀਜ਼ ਦਾ, ਦੋ ਮੈਂਬਰਾਂ ਨੂੰ ਜਾਂ ਜਾਣ ਦਿਓ ਤਾਂ ਕਿ ਅਸੀਂ ਵੀ ਆਪਣੇ ਪਰਿਵਾਰ ਜਿਹੜੇ ਅਖਲਾਕੀ ਤੌਰ ਤੇ ਫਰਜ਼ ਨਿਭਾ ਸਕੀਏ, ਕਿਉਂਕਿ ਇੱਦਾਂ ਧੱਕਾ ਨਹੀਂ ਸਰਕਾਰ ਨੂੰ ਕਰਨਾ ਚਾਹੀਦਾ। ਪ੍ਰਸ਼ਾਸਨ ਦੇਖੋ ਗੁੰਡਾ ਰਾਜ ਚਲਾ ਰਿਹਾ। ਅਸੀਂ ਵਾਰ-ਵਾਰ ਬੇਨਤੀ ਕਰਦੇ ਆ ਤਾਂ ਕਿ ਜਿਹੜੀ ਅਸੀਂ ਆਪਦਾ ਚਾਹੇ ਵਿਰੋਧੀ ਧਿਰ ਦੇ ਆ, ਪਰ ਅਸੀਂ ਉਹਨਾਂ ਦੇ ਪਰਿਵਾਰ ਦਾ ਪਤਾ ਲੈਣ ਵਾਸਤੇ ਆਏ ਆ। ਬੇਨਤੀ ਹੈ ਕਿ ਦੋ ਮੈਂਬਰਾਂ ਨੂੰ ਚਾਹੇ ਅੰਦਰ ਜਾਣ ਦਿੱਤਾ ਜਾਵੇ ਤਾਂ ਕਿ ਅਸੀਂ ਵੀ ਜਾ ਕੇ ਪਰਿਵਾਰ ਦਾ ਹਾਲਾਤ ਜਾਣ ਸਕੀਏ।
ਖਤਰਾ ਹੈ ਜੀ, ਬਿਲਕੁਲ ਖਤਰਾ ਹੈ। ਬੀਬੀ ਆਊਗੀ, ਬੀਬੀ ਦੇ ਬਿਆਨ ਲਿਓ। ਠੋਕ ਕੇ ਕਹਿ ਉਹਨੂੰ, ਪੰਜਾਬ ਪੁਲਿਸ ਤੋਂ ਖਤਰਾ ਹੈ, ਸਰਕਾਰ ਤੋਂ ਖਤਰਾ ਹੈ। ਫੋਨ ਤੇ ਗੱਲ ਹੁੰਦੀ ਰਹੀ ਹੈ, ਬਹੁਤ ਧੱਕਾ ਕਰ ਰਹੀ ਹੈ, ਕੋਈ ਚੱਜ ਨਾਲ ਇਲਾਜ ਨਹੀਂ ਹੋ ਰਿਹਾ। ਕੀ ਹੈ ਥੱਲੇ ਸ਼ਾਂਤੀ ਨਾਲ ਦੋ ਜਣੇ ਕਿਹਾ ਵੀ ਦੋ ਜਣੇ ਨੂੰ ਮਿਲਣ ਦਿਓ, ਇਹ ਮਿਲਣ ਹੀ ਨਹੀਂ ਦੇ ਰਹੇ। ਕੀ ਡਰਦੀ ਹੈ ਸਰਕਾਰ, ਕਿਉਂ ਡਰਦੀ ਹੈ? ਕੋਈ ਗਲਤ ਕੰਮ ਹੈ? ਇਹ ਕੌਮ ਉਹ ਕੌਮ ਹੈ ਜਿਹੜੀ ਅਫਗਾਨਾਂ ਤੋਂ ਕੁੜੀਆਂ ਛੁਡਾ ਕੇ ਲਿਆਉਂਦੀ ਸੀ। ਅਸੀਂ ਆਪਣੇ ਪੰਜਾਬ ਅਸੀਂ ਮਿਲਣ ਆਏ ਸ਼ਾਂਤੀ ਨਾਲ ਦੋ ਦੋ ਜਾਣੇ, ਪੁਲਿਸ ਧੱਕਾ ਕਰ ਰਹੀ ਹੈ, ਕਿਸੇ ਨੂੰ ਮਿਲਣ ਨਹੀਂ ਦੇ ਰਹੀ।
ਧੱਕਾ ਕਰਨ ਕੌਣ ਆਇਆ ਜੀ?
ਤੁਹਾਡੇ ਸਾਹਮਣੇ ਏਐਸਆਈ ਖੜਾ ਜੀ, ਏਐਸਆਈ ਖੜਾ। ਇੰਨਾ ਗਲਤ ਬੋਲਦਾ ਸੀ ਜਿਹੜੇ ਬੰਦੇ।
ਪਿੱਛੇ ਤਾਂ ਇੱਥੇ ਕਿਹੜਾ ਕੋਈ ਜ਼ਿਆਦਾ।
ਲਾਲਕਾ ਸਾਹਿਬ ਆਜੋ।
ਬਿੱਟੂ ਜੀ, ਕੀ ਕਹੋਗੇ? ਬਿੱਟੂ ਜੀ, ਕੀ ਕਹੋਗੇ?
ਆਹ ਦੇਖ ਲਓ, ਮਤਲਬ ਪੰਜਾਬ 'ਚ ਤੁਸੀਂ ਇਹ ਉਦਾਹਰਨ ਪਹਿਲੀ ਵਾਰ ਦੇਖੀ ਹੋਣੀ ਹੈ, ਇੰਨਾ ਕੋਈ ਜ਼ੁਲਮ। ਇੱਕ ਲੇਡੀਜ਼ ਨੂੰ ਤੁਸੀਂ ਸਮਝ ਲਓ ਵੀ ਮਹੀਨੇ ਤੋਂ ਲਗਾਤਾਰ ਪਹਿਲਾਂ ਘਰ ਅੰਦਰ ਬੰਦ ਕੀਤਾ ਹੋਇਆ ਹੈ। ਹੁਣ ਤੁਹਾਡੇ ਸਾਹਮਣੇ ਹਸਪੀਟਲ ਦੇਖ ਲਓ ਹਾਲਾਤ ਕੀ ਹੈ, ਪੁਲਿਸ ਛਾਉਣੀ ਬਣਾਈ ਹੈ। ਜੇ ਉਹਦੇ ਤੇ ਉਹਨੇ ਕੋਈ ਕਸੂਰ ਕੀਤਾ, ਜਨਾਨੀ ਦੇ ਪਰਚਾ ਦੇ ਦਿਓ ਲੇਡੀਜ਼। ਅਗਲਾ ਜੇਲ੍ਹ ਚੋਂ ਵੀ ਜਾ ਕੇ, ਜੇਲ੍ਹ ਚੋਂ ਵੀ ਤੁਸੀਂ ਕਿਸੇ ਬੰਦਾ ਬਿਮਾਰ ਹੈ, ਉਹਦਾ ਵੀ ਇਲਾਜ ਹੋ ਜਾਂਦਾ ਹੈ। ਇਹ ਨਹੀਂ ਹੁੰਦਾ ਵੀ ਜੇਲ੍ਹ 'ਚ ਨਾ ਹੋਵੇ, ਉਹਦਾ ਵੀ ਇਲਾਜ ਹੋ ਜਾਂਦਾ ਹੈ। ਐਡਾ ਜ਼ੁਲਮ ਥੋੜਾ ਹੈ ਵੀ ਸਾਰੇ ਜਹਾਨ ਦੀ ਪੁਲਿਸ ਦੇਖ ਲਓ, ਐ ਲਿਆ ਕੇ ਖੜਾ ਕਰ ਦਿੰਦੇ ਨੇ ਜਿਵੇਂ ਪਤਾ ਨਹੀਂ ਕਿੱਡਾ ਕੋਈ ਕ੍ਰਿਮੀਨਲ ਹੋ ਗਿਆ। ਇਹੀ ਪੁਲਿਸ ਇੱਕ ਮਹੀਨਾ ਪਹਿਲਾਂ ਉਸ MLA ਦੇ ਘਰੇ ਬੈਠਦੀ ਸੀ। ਇਹੀ ਪੁਲਿਸ ਲੱਗਦੀ, ਮਾੜਾ ਮੋਟਾ ਤਰਸ ਕਰ ਲਓ ਯਾਰ। ਜੇ ਜੇਲ੍ਹ 'ਚ ਵੀ ਬੰਦਾ ਬਿਮਾਰ ਹੋਵੇ, ਘੰਟੇ ਬਾਅਦ ਉਹਨੂੰ ਲੈ ਜਾਂਦੀ ਹੈ। ਅੱਜ ਇਹਨੂੰ ਕਿੰਨੇ ਦਿਨ ਹੋ ਗਏ ਪਈ ਨੂੰ। ਅਸੀਂ ਹੈ ਜੇ ਪਾਰਟੀਬਾਜ਼ੀ ਕਰਕੇ ਨਹੀਂ ਆਏ, ਅਸੀਂ ਇੱਕ ਲੇਡੀਜ਼ ਕਰਕੇ ਆਏ ਆ। ਇੱਕ ਇੱਕ ਲੇਡੀਜ਼ ਕਰਕੇ। ਉਹਦੀ ਮਾਂ ਕਿਤੇ ਹੈ, ਉਹਦੀ ਬੇਟੀ ਕਿਤੇ ਹੈ, ਉਹਦੀ ਘਰ ਵਾਲੀ ਆ ਪਈ ਹੈ, ਮੈਨੂੰ ਦਿਖਾਓ ਉਹਦੀ ਮਾਂ ਕਿੱਥੇ ਹੈ। ਉਹਦੀ ਮਾਂ ਨੂੰ ਉੱਥੇ ਰੋਟੀ ਦੇਣ ਵਾਲਾ ਬੰਦਾ ਨਹੀਂ ਅੰਦਰ ਜਾਣ ਦਿੰਦੇ, ਇਹਨੂੰ ਵਿਚਾਰੀ ਨੂੰ ਖਾਣ ਵਾਸਤੇ ਕੋਈ ਅੰਦਰ ਨਹੀਂ ਜਾਣ ਦਿੰਦੇ। ਤੁਸੀਂ ਹਾਲਾਤ ਦੇਖੋ ਕੀ ਕੀਤੇ ਹੋਏ, ਇਹੋ ਜਿਹੇ ਹਾਲਾਤ ਹੈ। ਇਹ ਤਾਂ ਬਿਹਾਰ ਤੋਂ ਵੱਧ ਬਣਾਤਾ, ਬਿਹਾਰ ਤੋਂ ਵੱਧ ਜ਼ੁਲਮ ਹੈ।
ਜੀ, ਅਸੀਂ ਇੱਕ ਬੇਨਤੀ ਕਰਦੇ ਹਾਂ ਤੁਹਾਡੇ ਜਰੀਏ ਵੀ ਹਰਮੀਤ ਪਠਾਨ ਮਾਜਰੇ ਨੂੰ ਪ੍ਰੈਸ ਦੇ ਅੱਗੇ ਆਉਣ ਦਿਓ, ਇਹਦੀ ਘਰ ਵਾਲੀ ਪ੍ਰੈਸ ਆਉਣ ਦੇ ਅੱਗੇ ਆਉਣ ਦਿਓ, ਆ ਕੇ ਤੁਹਾਨੂੰ ਆਪ ਦੱਸੂ ਵੀ ਪੰਜਾਬ ਪੁਲਿਸ ਇਹਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ।
ਜੇ ਕੋਈ ਬਣੇਗਾ, ਮੈਂ ਓਪਨਲੀ ਕਹਿਣਾ, ਇਹਦਾ ਪੰਜਾਬ ਪੁਲਿਸ, ਭਗਵੰਤ ਮਾਨ, ਕੇਜਰੀਵਾਲ ਜ਼ਿੰਮੇਵਾਰ ਹੋਏਗਾ ਜੇ ਇਸ ਲੇਡੀ ਨੂੰ ਕੁਝ ਹੋਇਆ। ਔਰ ਪੰਜਾਬ ਦੇ ਵਿੱਚ ਤੁਹਾਡੇ ਸਾਹਮਣੇ ਇੱਕ ਮੂਵਮੈਂਟ ਹੋਏਗੀ ਕਿ ਅੰਦਰ ਬੰਦ, ਜੇ ਤੁਹਾਨੂੰ ਲੱਗਦਾ ਇਹਨੇ ਕੋਈ ਗੁਨਾਹ ਕੀਤਾ ਤੇ ਪਰਚਾ ਦੇ ਦਿਓ, ਦਿੰਦੇ ਕਿਉਂ ਨਹੀਂ? ਕਿਉਂ ਇਹਨੂੰ ਵਾਰ-ਵਾਰ ਰੋਲੀ ਜਾਂਦੇ ਹੋ? ਇਹ ਅੱਜ ਦੀ ਬਿਮਾਰ ਨਹੀਂ ਹੈ, ਪਹਿਲਾਂ ਵੀ ਬਿਮਾਰ ਚੱਲੀ ਆ ਰਹੀ ਹੈ। ਦਵਾਈ ਨਹੀਂ ਲੈਣ ਦਿੰਦੇ ਯਾਰ, ਇੰਨਾ ਥੋੜਾ ਜ਼ੁਲਮ ਹੁੰਦਾ ਹੈ।
ਇਹ ਬਹੁਤ ਵੱਡੀ ਗੁੰਡਾਗਰਦੀ ਹੋ ਰਹੀ ਹੈ, ਜਿਹੜੀ ਕਿ ਪੰਜਾਬ ਸਰਕਾਰ ਦਾ ਨਿਕੰਮਾਪਣ ਸਭ ਸਾਹਮਣੇ ਆ ਰਿਹਾ, ਕਿਉਂਕਿ ਇੰਨੀ ਬੇਇਨਸਾਫੀ ਹੋਣੀ ਚਾਹੀਦੀ। ਜਿਹੜੇ ਲੋਕਾਂ ਦੇ ਨਾਲ ਖੜਨ ਦੀ ਲੋੜ ਸੀ ਅੱਜ, ਉਹ ਜਿਹੜੇ ਇਹ ਪੰਜਾਬ ਨੂੰ ਤਬਾਹ ਕਰ ਦਿੱਤਾ ਹੈ। ਸੋ ਅਸੀਂ ਇਸ ਗੱਲ ਦਾ ਨਿਖੇਧੀ ਕਰਦੇ ਹਾਂ ਕਿ ਜਿਹੜੇ MLA ਹੈਗਾ, ਉਹ ਮਰੀਜ਼ ਦਾ ਕਰਕੇ ਉੱਧਰ ਕਰਦਾ ਨਹੀਂ ਹੈ ਤੇ ਨਾ ਹੀ ਕੋਈ ਇਦਾਂ ਦੀ ਚੀਜ਼ ਹੈ ਕਿ ਜਿਹੜਾ ਲੁਕ ਜਾਏਗਾ। ਸੋ ਉਹਦੇ ਪਰਿਵਾਰ ਨਾਲ ਧੱਕਾ ਹੋ ਰਿਹਾ।
ਤਾਂ ਬਿਲਕੁਲ ਇਸ ਵਕਤ ਹਰਮੀਤ ਸਿੰਘ ਪਠਾਨ ਮਾਜਰੇ ਦੇ ਜੋ ਧਰਮ ਪਤਨੀ ਨੇ, ਉਹਨਾਂ ਨੂੰ ਮਿਲਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦਾ ਇਹ ਵੱਡਾ ਵਫਦ ਜਿਹੜਾ ਹੈ ਉਹ ਪਹੁੰਚਿਆ ਹੈ। ਇਸ ਵਕਤ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਪੁਲਿਸ ਦਾ ਇੱਕ ਵੱਡਾ ਪਹਿਰਾ ਜਿਹੜਾ ਉਸ ਵਕਤ ਲੱਗ ਚੁੱਕਾ ਹੈ। ਤਮਾਮ ਕਈ SHOs ਜਿਹੜੇ ਨੇ ਉਹ ਆ ਚੁੱਕੇ ਨੇ ਔਰ ਇਸ ਕਮਰੇ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਦੀ ਧਰਮ ਪਤਨੀ ਨੂੰ ਰੱਖਿਆ ਗਿਆ। ਤੇ ਤਸਵੀਰਾਂ ਜਿਹੜੀਆਂ ਉਹ ਵੇਖ ਪਾ ਰਹੇ ਹੋ ਕਿ ਉਹ ਕਮਰਾ ਹੈ ਜਿਸ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਦੀ ਧਰਮ ਪਤਨੀ ਦਾ ਇਲਾਜ ਜਿਹੜਾ ਉਹ ਚੱਲ ਰਿਹਾ ਹੈ ਔਰ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਇਹ ਵਫਦ ਜਿਹੜਾ ਹੈ ਉਹ ਇਸ ਹਸਪਤਾਲ ਦੇ ਵਿੱਚ ਦਾਖਲ ਹੈ ਔਰ ਜਿਹੜਾ ਇਸ ਵਕਤ ਹਰਮੀਤ ਸਿੰਘ ਪਠਾਨ ਮਾਜਰਾ ਦੀ ਪਰਿਵਾਰ ਦੇ ਨਾਲ ਮਿਲਣ ਦੇ ਲਈ ਪਹੁੰਚਿਆ ਔਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਪਰਿਵਾਰ ਦੇ ਨਾਲ ਜਿਹੜਾ ਉਹ ਮਿਲਣ ਦਿੱਤਾ ਜਾਵੇ, ਪਰਿਵਾਰਕ ਮੈਂਬਰਾਂ ਨੂੰ ਵੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਇਸ ਵਫਦ ਨੂੰ ਵੀ, ਜਿਸ ਦੇ ਵਿੱਚੋਂ ਇਹ ਕਿਹਾ ਜਾ ਰਿਹਾ ਕਿ ਦੋ ਦੋ ਵਿਅਕਤੀ ਜਿਹੜੇ ਉਹ ਅੰਦਰ ਜਾ ਕੇ ਮਿਲ ਸਕਣ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਤੁਸੀਂ ਵੇਖ ਪਾ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਪੁਲਿਸ ਹੈ ਉਹ ਪਹੁੰਚ ਚੁੱਕੀ ਹੈ ਔਰ ਵੱਡਾ ਪਹਿਰਾ ਜਿਹੜਾ ਉਹ ਪੁਲਿਸ ਦਾ ਵੇਖਣ ਨੂੰ ਮਿਲ